ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Jalandhar ਦੇ ਸੰਜੇ ਗਾਂਧੀ ਪੁਲ ਹੇਠੋਂ ਇੱਕ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਕਾਰਨ ਇਲਾਕਾ ਨਿਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਲੋਕਾਂ ਨੇ ਘਟਨਾ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਮੌਕੇ ਤੇ ਪਹੁੰਚੇ ਫੋਕਲ ਪੁਆਇੰਟ ਦੇ ਏਐਸਆਈ ਬਲਵਿੰਦਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੂੰ ਸਭ ਕੁਝ ਮਿਲਣ ਦੀ ਜਾਣਕਾਰੀ ਮਿਲੀ ਹੈ। ਜਨਤਾ ਅਧਿਕਾਰੀ ਨੇ ਕਿਹਾ ਹੈ ਕਿ ਲਾਸ਼ ਪੁਲ ਦੇ ਹੇਠੋਂ ਫਸੀ ਹੋਈ ਸੀ ਅਤੇ ਹਨੇਰੇ ਕਾਰਨ ਲਾਸ਼ ਨੂੰ ਕੱਢਣ ਵਿੱਚ ਮੁਸ਼ਕਿਲ ਆ ਰਹੀ ਹੈ। ਜਾਂਚ ਅਧਿਕਾਰੀ ਨੇ ਕਿਹਾ ਹੈ ਕਿ ਰੋਸ਼ਨੀ ਦੀ ਉਡੀਕ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਲਾਸ਼ ਨੂੰ ਬਾਹਰ ਕੱਢਿਆ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਲਾਸ਼ ਇੱਕ ਔਰਤ ਦੀ ਹੈ ਅਤੇ ਕੰਬਲ ਵਿੱਚ ਲਪੇਟੀ ਹੋਈ ਹੈ। ਜਾਂਚ ਅਧਿਕਾਰੀ ਨੇ ਘਟਨਾ ਬਾਰੇ ਉੱਚ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਲਾਸ਼ ਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ।
ਹਾਂਜੀ ਸਰ, ਬਲਵਿੰਦਰ ਏਐਸਆਈ ਫੋਕਲ ਪੁਆਇੰਟ ਤੋਂ ਮੈਂ ਆਇਆ। ਮੈਨੂੰ ਨਾ ਹੁਣ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਡੈੱਡ ਬੋਡੀ ਪਈ ਆ। ਮੈਂ ਤੇ ਕੋਲੇ ਨਾ ਗਦਈਪੁਰ ਆਪਣਾ ਸੰਜੇ ਗਾਂਧੀ ਨਗਰ, ਉਹਦੇ ਵਿਚਕਾਰ ਉੱਤੇ ਹਨੇਰਾ ਕਾਫੀ ਆ ਤੇ ਅਸੀਂ ਲਾਈਟ ਦਾ ਪ੍ਰਬੰਧ ਕਰਕੇ ਤੇ ਉਹ ਦੇਖਾਂਗੇ। ਬੱਚਿਆਂ ਨੇ ਸਾਨੂੰ ਦੱਸਿਆ ਕਿ ਇਹਨੂੰ ਤੇ ਹਾਲੇ ਵੈਰੀਫਾਈ ਕਰਾਂਗੇ ਚੰਗੀ ਤਰ੍ਹਾਂ।
ਡੈਡ ਬੋਡੀ ਪਈ ਹੋਈ ਹੈ?
ਡੈੱਡ ਬੋਡੀ ਅੰਦਰਲੇ ਪਾਸੇ ਆ, ਹਾਂਜੀ, ਪੁਲ ਦੇ ਬਿਲਕੁਲ ਥੱਲੇ ਆ, ਜ਼ਿਆਦਾ ਡੂੰਘਾਈ ਚ ਆ।
ਇਹ ਉਹ ਕਿੱਦਾਂ ਲੱਗ ਰਿਹਾ, ਕਿੰਨੇ ਕੁ ਦੇਰ ਦੀ ਡੈਡ ਬੋਡੀ ਲੱਗ ਰਹੀ ਹੈ?
ਨਹੀਂ, ਹੱਲੇ ਨਹੀਂ, ਹੱਲੇ ਨਹੀਂ, ਹੱਲੇ ਕੋਈ ਲਾਈਟ ਦਾ ਪ੍ਰਬੰਧ ਕਰਾਂਗੇ, ਉਸ ਤੋਂ ਬਾਅਦ ਫਿਰ ਦੇਖਦੇ ਹਾਂ।
ਪਤਾ ਲੱਗਾ ਕਿ ਕਿਹਦੀ ਡੈਡ ਬੋਡੀ?
ਨਹੀਂ, ਹੱਲੇ ਨਹੀਂ, ਹੱਲੇ ਨਹੀਂ, ਹੱਲੇ ਦੱਸਦੇ ਤਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Jalandhar ਦੇ ਸੰਜੇ ਗਾਂਧੀ ਪੁਲ ਹੇਠੋਂ ਇੱਕ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਕਾਰਨ ਇਲਾਕਾ ਨਿਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਲੋਕਾਂ ਨੇ ਘਟਨਾ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਮੌਕੇ ਤੇ ਪਹੁੰਚੇ ਫੋਕਲ ਪੁਆਇੰਟ ਦੇ ਏਐਸਆਈ ਬਲਵਿੰਦਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੂੰ ਸਭ ਕੁਝ ਮਿਲਣ ਦੀ ਜਾਣਕਾਰੀ ਮਿਲੀ ਹੈ। ਜਨਤਾ ਅਧਿਕਾਰੀ ਨੇ ਕਿਹਾ ਹੈ ਕਿ ਲਾਸ਼ ਪੁਲ ਦੇ ਹੇਠੋਂ ਫਸੀ ਹੋਈ ਸੀ ਅਤੇ ਹਨੇਰੇ ਕਾਰਨ ਲਾਸ਼ ਨੂੰ ਕੱਢਣ ਵਿੱਚ ਮੁਸ਼ਕਿਲ ਆ ਰਹੀ ਹੈ। ਜਾਂਚ ਅਧਿਕਾਰੀ ਨੇ ਕਿਹਾ ਹੈ ਕਿ ਰੋਸ਼ਨੀ ਦੀ ਉਡੀਕ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਲਾਸ਼ ਨੂੰ ਬਾਹਰ ਕੱਢਿਆ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਲਾਸ਼ ਇੱਕ ਔਰਤ ਦੀ ਹੈ ਅਤੇ ਕੰਬਲ ਵਿੱਚ ਲਪੇਟੀ ਹੋਈ ਹੈ। ਜਾਂਚ ਅਧਿਕਾਰੀ ਨੇ ਘਟਨਾ ਬਾਰੇ ਉੱਚ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਲਾਸ਼ ਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ।
ਹਾਂਜੀ ਸਰ, ਬਲਵਿੰਦਰ ਏਐਸਆਈ ਫੋਕਲ ਪੁਆਇੰਟ ਤੋਂ ਮੈਂ ਆਇਆ। ਮੈਨੂੰ ਨਾ ਹੁਣ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਡੈੱਡ ਬੋਡੀ ਪਈ ਆ। ਮੈਂ ਤੇ ਕੋਲੇ ਨਾ ਗਦਈਪੁਰ ਆਪਣਾ ਸੰਜੇ ਗਾਂਧੀ ਨਗਰ, ਉਹਦੇ ਵਿਚਕਾਰ ਉੱਤੇ ਹਨੇਰਾ ਕਾਫੀ ਆ ਤੇ ਅਸੀਂ ਲਾਈਟ ਦਾ ਪ੍ਰਬੰਧ ਕਰਕੇ ਤੇ ਉਹ ਦੇਖਾਂਗੇ। ਬੱਚਿਆਂ ਨੇ ਸਾਨੂੰ ਦੱਸਿਆ ਕਿ ਇਹਨੂੰ ਤੇ ਹਾਲੇ ਵੈਰੀਫਾਈ ਕਰਾਂਗੇ ਚੰਗੀ ਤਰ੍ਹਾਂ।
ਡੈਡ ਬੋਡੀ ਪਈ ਹੋਈ ਹੈ?
ਡੈੱਡ ਬੋਡੀ ਅੰਦਰਲੇ ਪਾਸੇ ਆ, ਹਾਂਜੀ, ਪੁਲ ਦੇ ਬਿਲਕੁਲ ਥੱਲੇ ਆ, ਜ਼ਿਆਦਾ ਡੂੰਘਾਈ ਚ ਆ।
ਇਹ ਉਹ ਕਿੱਦਾਂ ਲੱਗ ਰਿਹਾ, ਕਿੰਨੇ ਕੁ ਦੇਰ ਦੀ ਡੈਡ ਬੋਡੀ ਲੱਗ ਰਹੀ ਹੈ?
ਨਹੀਂ, ਹੱਲੇ ਨਹੀਂ, ਹੱਲੇ ਨਹੀਂ, ਹੱਲੇ ਕੋਈ ਲਾਈਟ ਦਾ ਪ੍ਰਬੰਧ ਕਰਾਂਗੇ, ਉਸ ਤੋਂ ਬਾਅਦ ਫਿਰ ਦੇਖਦੇ ਹਾਂ।
ਪਤਾ ਲੱਗਾ ਕਿ ਕਿਹਦੀ ਡੈਡ ਬੋਡੀ?
ਨਹੀਂ, ਹੱਲੇ ਨਹੀਂ, ਹੱਲੇ ਨਹੀਂ, ਹੱਲੇ ਦੱਸਦੇ ਤਾਂ।